ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੁਲਤਾਨਪੁਰੋਂ ਤੁਰ ਕੇ ਗੁਰੂ ਸਾਹਿਬ ਜੀ ਬਿਆਸ ਦੇ ਕਿਨਾਰੇ ਆ ਗਏ। ਬੇੜੀ ਵਿੱਚ ਬੈਠ ਕੇ ਦਰਿਆ ਨੂੰ ਪਾਰ ਕੀਤਾ। ਗੋਇੰਦਵਾਲ ਸਾਹਿਬ ਸਥਾਨ ਤੇ ਉੱਤੇ ਬੈਠ ਕੇ ਗੁਰੂ ਜੀ ਨੇ ਕੀਰਤਨ ਕੀਤਾ। ਗੁਰੂ ਜੀ ਦਾ ਭੇਸ ਨਿਰਾਲਾ ਸੀ। ਉਹ ਸੱਚਮੁੱਚ ਨਾ ਹਿੰਦੂ ਨਾ ਮੁਸਲਮਾਨ ਫਕੀਰ ਜਾਪਦੇ ਸਨ। ਉਹਨਾਂ ਦਾ ਲਿਬਾਸ ਮੈਲਮਾ ਸੀ, ਜੋ ਕਿ ਕੋਈ ਉਹਨਾਂ ਨੂੰ ਵੇਖਦਾ ਉਹ ਹੈਰਾਨ ਵੀ ਹੁੰਦਾ ਤੇ ਖਿਝਿਆ ਵੀ ਜਾਂਦਾ। ਉਸ ਸਮੇਂ ਕਿਸੇ ਨੂੰ ਨਹੀਂ ਸੀ ਪਤਾ ਕਿ ਕੋਹਾਂ ਤੱਕ ਖਿੱਲਰੇ ਜੰਗਲ ਵਿੱਚ ਅੰਮ੍ਰਿਤਸਰ ਨਾਮ ਦਾ ਸ਼ਹਿਰ ਵਸੇਗਾ। ਝਾਟੀਵਿੰਡ ਤੇ ਸੁਲਤਾਨਵਿੰਡ ਦੋ ਪੁਰਾਤਨ ਪਿੰਡ ਸਨ। ਇਹਨਾਂ ਪਿੰਡਾਂ ਦੀ ਜੂਹ ਸੀ ਜਿੱਥੇ ਅੱਜ ਕੱਲ੍ਹ ਸ੍ਰੀ ਅੰਮ੍ਰਿਤਸਰ ਸਾਹਿਬ ਹੈ। ਗੁਰੂ ਜੀ ਬਾਲੇ ਮਰਦਾਨੇ ਸਮੇਤ ਇਸ ਜੂਹ ਦੇ ਵਿੱਚੋਂ ਦੀ ਲੰਘ ਕੇ ਰਾਮ ਤੀਰਥ ਪੁੱਜੇ। ਰਾਮ ਤੀਰਥ ਵਰਤਮਾਨ ਅੰਮ੍ਰਿਤਸਰ ਸ਼ਹਿਰ ਦੇ ਉੱਤਰ ਪੱਛਮ ਵਿੱਚ ਸੱਤ ਮੀਲ ਦੂਰ ਹੈ। ਬੜਾ ਵੱਡਾ ਤਲਾਬ ਹੈ। ਚੁਗਿਰਦੇ ਅਜੇ ਵੀ ਸੁੰਨੀ ਜੂਹ ਹੈ। ਉਸ ਵੇਲੇ ਕੋਹਾਂ ਤੱਕ ਕਿੱਕਰ, ਪਲਾਹ, ਸਿਸਰਾ ਤੇ ਬੇਰੀਆਂ ਵਾਲਾ ਸੰਘਣਾ ਜੰਗਲ ਹੁੰਦਾ ਸੀ। ਪੁਰਾਤਨ ਗ੍ਰੰਥ ਅਤੇ ਦੰਤ ਕਥਾ ਅਨੁਸਾਰ ਇਸ ਤੀਰਥ ਦੀ ਸੰਖੇਪ ਕਥਾ ਇਹ ਹੈ ਕਿ ਸ੍ਰੀ ਰਾਮ ਚੰਦਰ ਜੀ ਨੇ ਗਰਭਵਤੀ ਸੀਤਾ ਨੂੰ ਜਦੋਂ ਬਨਵਾਸ ਭੇਜਿਆ, ਤਦੋਂ ਮਾਤਾ ਸੀਤਾ ਜੀ ਇੱਥੇ ਰਿਸ਼ੀ ਬਾਲਮੀਕ ਜੀ ਦੇ ਕੋਲ ਰਹੇ ਸਨ। ਮਾਤਾ ਸੀਤਾ ਨੇ ਇੱਥੇ ਹੀ ਲਵ ਜੀ ਲਵ ਜੀ ਨੂੰ ਜਨਮ ਦਿੱਤਾ। ਬਾਲਮੀਕ ਜੀ ਨੇ ਇੱਕ ਬੇਟਾ ਦਬ ਦਬ ਤੋਂ ਬਣਾ ਕੇ ਦਿੱਤਾ, ਜਿਸ ਦਾ ਨਾਮ ਕੁਸ਼ ਸੀ। ਲਵ ਲਵ ਤੇ ਕੁਸ਼ ਦੋਵੇਂ ਇੱਥੇ ਬੜੇ ਹੁਸ਼ਿਆਰ ਹੋਏ ਤੇ ਜੰਗਲ ਵਿੱਚ ਸ਼ਿਕਾਰ ਖੇਡਦੇ ਖੇਡਦੇ ਰਾਮ ਚੰਦਰ ਜੀ ਨਾਲ ਲੜੇ। ਲੜਾਈ ਪਿੱਛੋਂ ਸਮਝੌਤਾ ਹੋਇਆ। ਦੋਹਾਂ ਪੁੱਤਰਾਂ ਤੇ ਸੀਤਾ ਜੀ ਨੂੰ ਰਾਮ ਚੰਦਰ ਜੀ ਆਪਣੇ ਸਾਥ ਘਰ ਲੈ ਗਏ। ਹਨੂੰਮਾਨ ਜੀ ਨੇ ਢਾਈ ਟੱਪ ਮਾਰ ਕੇ ਤਲਾਬ ਪੁੱਟਿਆ ਢਾਈ ਟੱਪ ਹਾਂ ਮਾਰ ਕੇ ਤਲਾਬ ਪੁੱਟਿਆ, ਜੋ ਸੀਤਾ ਜੀ ਦੀ ਅਮਰ ਯਾਦ ਹੈ। ਕੱਤਕ ਦੀ ਪੁੰਨਿਆ ਨੂੰ ਇਸ ਤੀਰਥ 'ਤੇ ਮੇਲਾ ਲੱਗਦਾ ਹੈ, ਜਿਸ ਨੂੰ ਟੁਕੜੀ।
ਦਾ ਮੇਲਾ ਆਖਿਆ ਜਾਂਦਾ ਹੈ। ਪੰਦਰ੍ਹਵੀਂ ਸਦੀ ਵਿੱਚ ਵੀ ਮੇਲਾ ਲੱਗਦਾ ਸੀ। ਦੂਰ ਦੂਰ ਤੋਂ ਸੰਤ, ਸਾਧੂਆਂ ਤੇ ਪੰਡਤ ਇਕੱਠੇ ਹੁੰਦੇ ਸਨ। ਦਰਿਆ ਪਾਰ ਕਰਨ ਲੱਗਿਆਂ ਯਾਤਰੂਆਂ ਕੋਲੋਂ ਸੁਣ ਕੇ ਗੁਰੂ ਜੀ ਮੇਲਾ ਦੇਖਣ ਚਲੇ ਗਏ। ਤੀਰਥ 'ਤੇ ਫੇਰ ਕੇ ਫਿਰ ਕੇ ਦਰਸ਼ਨ ਕਰਨ ਪਿੱਛੋਂ ਇੱਕ ਥਾਂ ਆਸਣ ਜਮਾ ਕੇ ਬੈਠ ਗਏ। ਮਰਦਾਨੇ ਨੂੰ ਰਾਗ ਵਜਾਉਣਾ ਸ਼ੁਰੂ ਕੀਤਾ ਤੇ ਗੁਰੂ ਜੀ ਨੇ ਅਕਾਲ ਪੁਰਖ ਦੀ ਉਸਤਤ ਵਿੱਚ ਬਾਣੀ ਉਚਾਰ ਕੇ ਰਾਗ ਰਾਹੀਂ ਉਚਾਰਨ ਆਰੰਭ ਕੀਤਾ, ਜਿਸ ਨੂੰ ਸੁਣ ਕੇ ਪੁਰਖ ਤੇ ਪਸ਼ੂ ਤਰ ਜਾਣ ਜਾਣ। ਪਹਿਲਾਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕੀਤੀ, ਹੇ ਪ੍ਰਭੂ ਦਾਤਾ ਦੀਨ ਮਤ ਪੂਰਾ, ਹਮ ਥਾਰੇ ਭਿਖਾਰੀ ਜੀਉ। ਮੈਂ ਕਿਆ ਮਾਂਗੂ ਕਿਛ ਥਿਰ ਨ ਰਹਾਈ, ਹਰ ਦੀਜੇ ਨਾਮ ਪਿਆਰੀ ਜੀਉ। ਘਟ ਘਟ ਰਵ ਰਿਹਾ ਬਨਵਾਰੀ, ਜਲ ਥਲ ਮਹਿਲ ਗੁਪਤੇ ਵਰਤੇ, ਗੁਰੂ ਸਬਦੀ ਦੇਖ ਨਿਰਾਰੀ ਜੀਉ। ਰਹਾਉ। ਮਰਤ ਪਿਆਲ ਪਾਇਲ ਆਕਾਸ਼ ਦਿਖਾਇਓ, ਗੁਰ ਸਤਿਗੁਰ ਕਿਰਪਾ ਧਾਰੀ ਜੀਉ। ਸੋ ਬ੍ਰਹਮ ਅਜੂਨੀ ਹੈ ਭੀ ਹੋਨੀ, ਘਟ ਭੀਤਰ ਦੇਖ ਮੁਰਾਰੀ ਜੀਉ। ਜਨਮ ਮਰਨ ਕੋ ਇਹੋ ਜਗਤ ਉਪੜੋ, ਇਨ ਦੂਜੇ ਭਗਤ ਵਿਸਾਰੀ ਜੀਉ। ਸਤਿਗੁਰ ਮਿਲੇ ਤਾਂ ਗੁਰਮਤਿ ਪਾਈਏ, ਸਾਕਤ ਬਾਜੀ ਹਾਰੀ ਜੀਉ। ਸਤਿਗੁਰੂ ਬੰਧਨ ਤੋੜ ਨਿਰਾਰੇ, ਬਹੁੜ ਨ ਗਰਭ ਮਰਾਰੇ ਮਝਾਰੀ ਜੀਉ। ਨਾਨਕ ਗਿਆਨ ਰਤਨ ਪ੍ਰਗਾਸਿਆ, ਹਰਿ ਮਨ ਵਸਿਆ ਨਿਰੰਕਾਰੀ ਜੀਉ। ਸੋਰਠ ਮਹੱਲਾ ਪਹਿਲਾ। ਰੱਬੀ ਬਰਕਤਾਂ ਵਾਲੇ ਰਸੀਲੇ ਗਲੇ ਨੇ ਜਦੋਂ ਸੋਰਠ ਰਾਗ ਵਿੱਚ ਇਹ ਬੇਨਤੀ ਗਾਈ ਤਾਂ ਨਿਰਾਲਾ ਹੀ ਸਮਾਂ ਬੱਝ ਗਿਆ। ਜਿਸ ਵੀ ਪੁਰਸ਼ ਦੇ ਕੰਨੀਂ ਆਵਾਜ਼ ਪਈ, ਉਹ ਹੀ ਬਾਣੀ ਦਾ ਕੀਲਿਆ ਹੋਇਆ ਆਪਣੇ ਆਪ ਗੁਰੂ ਜੀ ਦੇ ਨੇੜੇ ਆ ਖਲੋਤਾ। ਚੋਖੀ ਭੀੜ ਹੋ ਗਈ। ਸਾਰੇ ਸਰੋਤੇ ਮਸਤੀ ਵਿੱਚ ਝੂਮਣ ਲੱਗੇ। ਸ਼ਾਂਤ ਵਾਯੂ ਮੰਡਲ ਵਿੱਚੋਂ ਕਰਤਾਰ ਹੀ ਕਰਤਾਰ ਦੀ ਧੁਨੀ ਪ੍ਰਗਟ ਹੋਣ ਲੱਗੀ। ਕਮਲ ਨੈਣ ਤੇ ਮਧੁਰ ਨੈਣਾਂ ਦੀ ਖਿੱਚ ਨਾਲ ਖਿੱਚ ਕੇ ਗੁਰੂ ਜੀ ਨੇ ਮੇਲਾ ਦੇਖਣ ਆਏ ਗ੍ਰਹਿਸਤੀਆਂ ਤੇ ਸਾਧੂ ਪੁਰਖਾਂ ਨੂੰ ਆਪਣੇ ਚੁਗਿਰਦੇ ਬੈਠਾ ਬਿਠਾ ਲਿਆ। ਜਦੋਂ ਤੱਕਿਆ ਕਿ ਸਭ ਚੁੱਪਚਾਪ ਬੈਠ ਕੇ ਕੁਝ ਸੁਣਨ 'ਤੇ ਅਭਿਲਾਖੀ ਹਨ, ਤਾਂ ਗੁਰੂ ਜੀ ਨੇ ਪੁਰਸ਼ਾਂ ਦੀ ਦਰਬੀ ਹੋਈ ਆਤਮਾ ਨੂੰ ਸੁਰਜੀਤ ਕਰਨ ਵਾਸਤੇ ਸੋਰਠ ਰਾਗ ਵਿੱਚ ਹੀ ਸ਼ਬਦ ਉਚਾਰਿਆ। ਜਿਸ ਜਲ ਨਿਧ ਕਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਉ।
ਛੋਡੋ ਵੇਸ ਭੇਖ ਚਤੁਰਾਈ, ਦੁਬਿਧਾ ਇਹੋ ਫਲ ਨਾਹੀ ਜੀਉ। ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਉ। ਬਾਹਰ ਢੂੰਡਤ ਬਹੁਤ ਦੁਖ ਪਾਵੇ, ਕਰ ਅੰਮ੍ਰਿਤ ਘਟ ਮਾਹੀ ਜੀਉ। ਰਹਾਉ। ਅਵਗੁਣ ਛੋਡ ਗੁਣ ਕੋ ਧਾਵੋ, ਕਰ ਅਵਗੁਣ ਪਛਤਾਹੀ ਜੀਉ। ਸਰ ਅਪਸਰ ਕੀ ਸਾਰ ਨ ਜਾਣੇ, ਫਿਰ ਫਿਰ ਕੀਚ ਵਡਾਹੀ ਜੀਉ। ਅੰਤਰ ਮੈਲ ਲੋਭ ਬਹੁ ਝੂਠੇ, ਬਾਹਰ ਨਾਵੋ ਕਾਹੀ ਜੀਉ। ਨਿਰਮਲ ਨਾਮ ਜਪੋ ਸਦ ਗੁਰਮੁਖ, ਅੰਤਰ ਕੀ ਗਤ ਤਾਹੀ ਜੀਉ। ਪਰਹਰਿ ਹਰੇ ਪਰਹਰਿ ਲੋਭ ਨਿੰਦਾ ਕੂੜ ਤਿਆਗੋ, ਸਚ ਗੁਰ ਬਚਨੀ ਫਲ ਪਾਹੀ ਜੀਉ। ਜੋ ਭਾਵੇ ਤਉ ਰਾਖ ਰਹੇ ਹਰੇ ਰਾਖ ਹਰੇ, ਜੋ ਜਨ ਨਾਨਕ ਸ਼ਬਦ ਸਲਾਹੀ ਜੀਉ। ਭਾਵ ਹੈ ਕਿ ਹੇ ਜੀਵ ਆਤਮਾ, ਜਿਸ ਈਸ਼ਵਰ ਭਗਤੀ ਵਾਸਤੇ ਇਸ ਸੰਸਾਰ 'ਤੇ ਆਇਆ ਹੈ, ਉਹ ਗਿਆਨ ਰੂਪੀ ਅੰਮ੍ਰਿਤ ਗੁਰੂ ਜੀ ਪਾਸ ਹੈ। ਉਹ ਅੰਮ੍ਰਿਤ ਤਾਂ ਮਿਲ ਸਕਦਾ ਹੈ। ਜੇ ਈਰਖਾ, ਮਨ ਦੀ ਅਕਲ ਤੇ ਲੋਕ ਦਿਖਾਵੇ ਦਾ ਤਿਆਗ ਕਰ ਤਾਂ ਮਨ ਪੱਧਰ ਉੱਚਾ ਰਹੇ, ਭੌਂਦਾ ਨਾ ਫਿਰੇ। ਅੰਮ੍ਰਿਤ ਹਿਰਦੇ ਵਿੱਚ ਹੀ ਹੈ, ਬਾਹਰ ਲੱਭਣ ਗਿਓ ਤਾਂ ਦੁੱਖ ਪਾਵੇਂਗਾ। ਔਗਣਾਂ ਨੂੰ ਛੱਡ ਗੁਣਾਂ ਨੂੰ ਗ੍ਰਹਿਣ ਕਰ। ਵੇਲੇ ਕੁਵੇਲੇ ਨੂੰ ਵਿਚਾਰਦਾ ਨਹੀਂ, ਬੌਂਦਲ ਕੇ ਆਪਣੇ ਆਪ ਨੂੰ ਚਿੱਕੜ ਵਿੱਚ ਸੁੱਟ ਲਵੇਂਗਾ। ਲੋਭ ਦੀ ਮੈਲ ਨਾਲ ਆਤਮਾ ਮਲੀਨ ਹੋਈ ਹੈ, ਪਰ ਬਾਹਰਲੇ ਤਨ ਨੂੰ ਤੂੰ ਮਲ-ਮਲ ਕੇ ਨਹਾਉਂਦਾ ਹੈ। ਚੁਗਲੀ, ਨਿੰਦਾ ਤੇ ਲੋਭ ਨੂੰ ਛੱਡ ਦੇ। ਗੁਰੂ ਦੇ ਬਚਨ ਸੁਣ ਕੇ ਮੁਕਤੀ ਹਾਸਲ ਕਰਨੀ ਚਾਹੁੰਦਾ ਹੈ। ਗੁਰੂ ਜੀ ਆਖਦੇ ਹਨ ਕਿ ਉਹ ਤਾਂ ਪਰਮਾਤਮਾ ਗੁਰੂ ਜੀ ਦੇ ਬਚਨਾਂ ਆਸਰੇ ਸਿੱਖਿਆ ਦੇਣ ਜਾਂ ਪਰਮਾਤਮਾ ਦਾ ਭਜਨ ਦੱਸਣ ਵਾਲੇ ਸੇਵਕ ਹਾਂ। ਸੇਵਕਾਂ ਨੂੰ ਬਚਾ ਲਵੋ। ਰੱਬੀ ਬਾਣੀ ਨੂੰ ਸੁਣਦੇ ਸਾਰ ਸਭ ਦੇ ਕਪਾਟ ਖੁੱਲ੍ਹ ਗਏ, ਦਿਲ ਦਿਮਾਗ ਹੁੰਗਲੇ ਫੁੱਲ ਹੋ ਗਏ। ਗੁਰੂ ਜੀ ਦਾ ਨਵਾਂ ਪ੍ਰਚਾਰ ਸੁਣ ਕੇ ਪਾਂਡੇ ਬੜੇ ਹੰਕਾਰ ਨਾਲ ਪੁੱਛਣ ਵਾਸਤੇ ਆਏ। ਗੱਲੋ ਗੱਲੀ ਗਿਆਨ ਚਰਚਾ ਵਿੱਚ ਰੁੱਝ ਗਏ। ਚਾਰ ਘੰਟੇ ਬਹਿਸ ਹੁੰਦੀ ਰਹੀ। ਆਖਰ ਉਹ ਹਾਰ ਕੇ ਤੇ ਨਿਰੁੱਤਰ ਹੋ ਕੇ ਗੁਰੂ ਜੀ ਦੀ ਚਰਨੀਂ ਢਹਿ ਪਏ। ਗੁਰੂ ਜੀ ਨੇ ਮਿਹਰ ਕਰਕੇ ਉਹਨਾਂ ਨੂੰ ਨਿਰੰਕਾਰ ਦੇ ਸੱਚੇ ਸੇਵਕ ਬਣਾ ਦਿੱਤਾ। ਸਤਿ ਕਰਤਾਰ ਆਪ ਜਪਣ ਲੱਗੇ ਤੇ ਹੋਰਨਾਂ ਨੂੰ ਜਪਾਉਣ ਲੱਗੇ। ਦੋ ਦਿਨ ਗੁਰੂ ਜੀ ਦਾ ਆਰਾਮ ਆਰਾਮ ਤੀਰਥ ਰਹੇ।
ਧਰਮ ਕਿਰਤ ਕਰਨ ਵਾਲਾ ਭਾਈ ਲਾਲੋ। ਨਵੇਂ ਬਣੇ ਦੇਸ਼ ਪਾਕਿਸਤਾਨ ਦੇ ਜ਼ਿਲ੍ਹੇ ਗੁਜਰਾਂਵਾਲੇ ਵਿੱਚ ਏਮਨਾਬਾਦ ਕਸਬਾ ਹੈ। ਲੋਧੀਆਂ ਦੇ ਰਾਜ ਵੇਲੇ ਇਸ ਦਾ ਨਾਮ ਸੈਦਪੁਰ ਸੀ ਤੇ ਇਹ ਇੱਕ ਜ਼ਿਲ੍ਹੇ ਦੀ ਮਹੱਤਤਾ ਵਾਲਾ ਸ਼ਹਿਰ ਸੀ। ਸਰਕਾਰੀ ਸੂਬੇਦਾਰ ਇੱਥੇ ਰਹਿੰਦਾ ਸੀ। ਸ਼ਹਿਰ ਦੀ ਰੌਣਕ ਚੰਗੀ ਸੀ। ਸਾਰੇ ਘਰਾਣੇ ਦਾ ਜ਼ਮੀਨੀ ਮਾਮਲਾ ਵੀ ਇੱਥੇ ਆਉਂਦਾ ਸੀ। ਇਸੇ ਸ਼ਹਿਰ ਵਿੱਚ ਭਾਈ ਲਾਲੋ ਨਾਮ ਦਾ ਪੁਰਸ਼ ਸੀ। ਉਹ ਲੱਕੜੀ ਦਾ ਕਾਰੀਗਰ ਸੀ। ਉਸ ਦਾ ਘਰ ਛੱਪਰ ਦੇ ਛੱਪੜ ਦੇ ਕਿਨਾਰੇ ਸੀ। ਗਰੀਬੀ ਦੇ ਕਾਰਨ ਉਹ ਵਿਹੜੇ ਦੀਆਂ ਕੰਧਾਂ ਨਹੀਂ ਸੀ ਕਰ ਸਕਿਆ। ਕਿੱਕਰ ਤੇ ਬੇਰੀਆਂ ਦੇ ਛਾਪੇ ਹੀ ਚੁਗਿਰਦੇ ਸੁੱਟੇ ਹੋਏ ਸਨ। ਇੱਕ ਪਾਸੇ ਲੱਕੜ ਦਾ ਫਾਟਕ ਲੱਗਿਆ ਹੋਇਆ ਸੀ, ਪਰ ਉਹ ਫਾਟਕ ਨੂੰ ਬੰਦ ਨਹੀਂ ਸੀ ਕੀਤਾ। ਠੰਢ, ਧੁੱਪ ਤੇ ਬਾਰਸ਼ ਤੋਂ ਬਚਣ ਵਾਸਤੇ ਕਾਨਿਆਂ ਦੀ ਛੰਨ ਪਾਈ ਹੋਈ ਸੀ। ਉਸ ਸੰਨ ਉਹ ਛੰਨ ਬਹੁਤ ਖੁੱਲ੍ਹੀ ਸੀ। ਉਹੋ ਹੀ ਛੰਨ ਉਹਦਾ ਰਹਿਣ ਵਾਲਾ ਕੋਠਾ, ਲੱਕੜੀ ਦਾ ਕੰਮ ਕਰਨ ਵਾਸਤੇ ਅੱਡਾ ਅਤੇ ਆਏ ਗਏ ਮਿੱਤਰ ਜਾਂ ਰਾਹੀ ਵਾਸਤੇ ਆਰਾਮ ਕਰਨ ਲਈ ਸਰਾਂ ਸੀ। ਉਸ ਦੇ ਘਰ ਕੋਈ ਆਉਂਦਾ, ਉਹ ਹਰ ਆਏ ਦਾ ਸਤਿਕਾਰ ਕਰਦਾ, ਪਾਣੀ ਪਿਲਾਉਂਦਾ, ਪਿਲਾਉਣ ਦੇ ਨਾਲ ਕਈ ਵਾਰੀ ਸੁੱਕੀ ਮਿੱਸੀ ਰੋਟੀ ਵੀ ਖੁਆ ਦਿੰਦਾ। ਸਾਧੂ ਫ਼ਕੀਰ ਤੇ ਰਾਹੀਆਂ ਦੀ ਸੇਵਾ ਕਰਕੇ ਉਸ ਨੂੰ ਖੁਸ਼ੀ ਪ੍ਰਾਪਤ ਹੁੰਦੀ ਸੀ। ਰੱਬੀ ਜਿਉੜਾ ਭਾਈ ਲਾਲੋ ਇਕੱਲਾ ਸੀ। ਉਸ ਦੀ ਉਮਰ ਅੱਧ ਤੋਂ ਵੱਧ ਟੱਪ ਚੁੱਕੀ ਸੀ। ਸਵੇਰ ਤੋਂ ਸ਼ਾਮ ਤੱਕ ਤੇਸਾ, ਛਤਰੀ, ਰੰਦਾ ਤੇ ਆਰੀ ਹੱਥ ਵਿੱਚ ਰੱਖਦਾ। ਲੱਕੜੀ ਦੀਆਂ ਚੀਜ਼ਾਂ ਬਣਾਉਂਦਾ ਹੋਇਆ ਸਰਬ ਸ਼ਕਤੀਮਾਨ ਪਰਮਾਤਮਾ ਨੂੰ ਨਾ ਵਿਸਾਰਦਾ। ਸਵੇਰ ਤੋਂ ਸ਼ਾਮ ਤੱਕ ਪਿੰਡ ਦੇ ਲੋੜਵੰਦ ਆਦਮੀ ਉਸ ਕੋਲ ਆਉਂਦੇ ਤੇ ਚੀਜ਼ਾਂ ਬਣਵਾ ਕੇ ਲੈ ਜਾਂਦੇ। ਕਿਸੇ ਦਾ ਚਿੱਤ ਕਰਦਾ ਤਾਂ ਮਜ਼ਦੂਰੀ ਦੇ ਜਾਂਦਾ, ਨਹੀਂ ਤਾਂ ਇਤਨਾ ਹੀ ਆਖ ਕੇ ਤੁਰ ਜਾਂਦਾ, "ਭਗਤ ਜੀ, ਬਹੁਤ ਕਿਰਪਾ।" ਭਾਈ ਲਾਲੋ ਜਗਤ ਦੇ ਸੁੱਖਾਂ ਨੂੰ ਤਿਆਗ ਚੁੱਕਾ ਸੀ। ਉਹ ਸੰਜਮ ਨਾਲ ਜਿਉ ਰਿਹਾ ਸੀ। ਫਿਰ ਵੀ ਉਹਦੇ ਅੰਦਰ ਇੱਕ ਭੁੱਖ ਸੀ। ਉਹ ਭੁੱਖ ਕਦੀ-ਕਦੀ ਉਸ ਨੂੰ ਤੰਗ ਕਰਦੀ ਸੀ। ਉਹ ਕਾਹਲਾ ਪੈ ਜਾਂਦਾ। ਅੱਕ ਕੇ ਆਖ ਵੀ ਦਿੰਦਾ, "ਜੋ ਦੀਦਾਰ ਨਹੀਂ ਹੋਣੇ, ਮੇਰੀ ਆਤਮਾ ਦੀ ਭੁੱਖ ਦੂਰ ਨਹੀਂ ਹੋਣੀ, ਤਾਂ ਇਸ ਜਗਤ ਉੱਤੇ ਜਿਉਂਦੇ ਰਹਿਣ ਦੀ ਮੈਨੂੰ ਫੇਰ ਕੀ ਲੋੜ ਹੈ?"
ਮੇਰੀ ਉਮਰ ਕਿਸ ਵਾਸਤੇ ਲੰਮੇਰੀ ਹੈ? ਫੇਰ ਪਲ ਕੁ ਸੋਚ ਕੇ ਆਪ ਹੀ ਆਖਦਾ, "ਲਾਲੋ, ਇਹ ਨਾ ਕਰੋ। ਤੇਰੇ ਦਾਤੇ ਦੇ ਚੋਜ ਨਿਰਾਲੇ ਹਨ। ਸ਼ਾਇਦ ਉਹ ਤੇਰੀ ਪ੍ਰੀਖਿਆ ਕਰਨੀ ਚਾਹੁੰਦਾ ਹੋਵੇ। ਜਦ ਤੱਕ ਸਵਾਸ ਤਦ ਤੱਕ ਆਸ।" ਸ਼ਾਮ ਦਾ ਵੇਲਾ ਸੀ। ਕਿਸਾਨ ਖੇਤਾਂ ਨੂੰ ਛੱਡ ਕੇ ਘਰਾਂ ਨੂੰ ਮੁੜੇ ਆ ਰਹੇ ਸਨ। ਬਾਗੀ ਗਊਆਂ-ਮੱਝਾਂ ਨੂੰ ਜੂਹਾਂ ਵਿੱਚੋਂ ਸ਼ਹਿਰ ਲਿਆ ਚੁੱਕੇ ਸਨ। ਕਿਸੇ ਘਰ ਨੇ ਦੀਵਾ ਜਗਾ ਦਿੱਤਾ ਸੀ ਤੇ ਕੋਈ ਸਵਾਣੀ ਗੁਆਂਢਣ ਦੇ ਘਰੋਂ ਅੱਗ ਭਾਲਦੀ ਫਿਰਦੀ ਸੀ। ਉਸ ਵੇਲੇ ਭਾਈ ਲਾਲੋ ਆਪਣਾ ਵਰਕਸ਼ਾਪ ਕਾਰਖਾਨੇ ਵਿੱਚੋਂ ਉੱਠ ਕੇ ਹੱਥ-ਮੂੰਹ ਧੋ ਕੇ ਚੁੱਲ੍ਹੇ ਅੱਗ ਬਾਲੀ ਬੈਠਾ ਸੀ। ਲੱਕੜ ਦੀ ਥਾਲੀ ਵਿੱਚ ਕੋਧਰੇ ਦਾ ਆਟਾ ਮਲ ਕੇ ਕੋਲ ਰੱਖਿਆ ਹੋਇਆ ਸੀ। ਤਵਾ ਤੱਤਾ ਹੋ ਗਿਆ। ਭਾਈ ਲਾਲੋ ਨੇ ਰੋਟੀ ਥੱਪੀ ਤੇ ਤਵੇ ਉੱਤੇ ਸੁੱਟੀ। ਇੱਕੜ-ਦੁੱਕੜ ਚਾਰ ਰੋਟੀਆਂ ਪੱਕ ਗਈਆਂ, ਪਰ ਆਟਾ ਨਾ ਮੁੱਕਿਆ। ਭਾਈ ਲਾਲੋ ਨੂੰ ਕੋਈ ਖ਼ਿਆਲ ਨਹੀਂ ਸੀ। ਉਹ ਅੱਜ ਕਿਸੇ ਅਗੰਮੀ ਖੁਸ਼ੀ ਵਿੱਚ ਮਗਨ ਸੀ। ਉਸ ਦੀ ਆਤਮਾ ਖੁਸ਼ ਤੇ ਖੇੜੇ ਵਿੱਚ ਸੀ। ਕੋਈ ਨਿਰਾਲਾ ਹੀ ਚਾਅ ਚਿਹਰੇ ਉੱਤੇ ਨੱਚ ਰਿਹਾ ਸੀ। ਅੱਗ ਬਲਦੀ ਗਈ, ਰੋਟੀਆਂ ਪੱਕਦੀਆਂ ਗਈਆਂ। ਚਾਰ, ਪੰਜ, ਦਸ ਪੱਕ ਗਈਆਂ। ਪਰਾਤ ਵਿੱਚ ਹੱਥ ਮਾਰਿਆ, ਆਟਾ ਹੱਥ ਨੂੰ ਨਾ ਰੜਕਿਆ। ਸੁਰਤ ਆਈ, ਪਰਾਤ ਵੱਲ ਝਾਤ ਮਾਰੀ, "ਹੇ, ਆਟਾ ਹੁਣ ਮੁੱਕਿਆ? ਮੈਂ ਇੰਨਾ ਆਟਾ ਗੁੰਨ੍ਹ ਬੈਠਾ। ਦਸ ਰੋਟੀਆਂ ਹੋ ਗਈਆਂ।" ਇੱਕ-ਦੋ ਕਰਕੇ ਸਾਰੀਆਂ ਰੋਟੀਆਂ ਗਿਣਨ ਲਈ, ਆਪਣੀਆਂ ਰੋਟੀਆਂ ਬਹੁਤੀਆਂ ਪੱਕੀਆਂ ਹਨ, ਜ਼ਰੂਰ ਅੱਜ ਕੋਈ ਮੇਰੇ ਵਾੜੇ ਵਿੱਚ ਆਉਣਗੇ। ਕੀ ਉਹ ਹੀ ਮਨੁੱਖ ਰੂਪ ਧਾਰ ਕੇ ਆਪ ਆਵੇਗਾ? ਮੇਰਾ ਕ੍ਰਿਸ਼ਨ ਮੁਰਾਰੀ, ਦਿਆਲੂ ਕਿਰਪਾਲੂ, ਦੁੱਖ ਹਰਤਾ। ਇਉਂ ਸੋਚਾਂ ਸੋਚਦਿਆਂ ਅਜੇ ਅੱਗ ਨਹੀਂ ਸੀ ਬੁਝਾਈ, ਰੋਟੀਆਂ ਛਿੱਕੂ ਵਿੱਚ ਪਾਈਆਂ ਸਨ, ਇਤਨੇ ਨੂੰ ਸੱਚ-ਮੁੱਚ ਹੀ ਕੋਈ ਵਾੜੇ ਵਿੱਚ ਆ ਗਿਆ। ਇੱਕ ਨਹੀਂ, ਤਿੰਨ ਬੰਦੇ। ਤਿੰਨੇ ਹੀ ਨਿਰਾਲੇ ਭੇਸ ਵਿੱਚ। ਉਹ ਅਣਬੋਲੇ ਤੇ ਅਣਝਿਜਕ ਅੱਗੇ ਤੁਰ ਪਏ। ਨੇੜੇ ਆ ਕੇ ਉਹਨਾਂ ਵਿੱਚੋਂ ਇੱਕ ਮੁਖੀ ਨੇ ਉਚਾਰਿਆ, "ਭਾਈ ਲਾਲੋ, ਕਰਤਾਰ ਚਿੱਤ ਆਵੇ। ਕੀ ਹਾਲ ਈ? ਰਾਜ਼ੀ-ਖੁਸ਼ੀ ਹੈਂ?" ਲਾਲੋ ਘਬਰਾ ਕੇ ਉੱਠਿਆ। ਉਹ ਬੋਲ ਨਾ ਪਛਾਣ ਸਕਿਆ, ਨਾ ਸੁਰਤ। ਉਹ ਹੈਰਾਨ ਸੀ ਕਿ ਉਸ ਦਾ ਨਾਮ ਲੈ ਕੇ ਉਸ ਨੂੰ ਬੁਲਾਉਣ ਵਾਲਾ ਉਹਦਾ ਕਿਹੜਾ ਜਾਣੂ ਹੈ, ਜਿਸ ਨੇ ਉਹਦਾ ਨਾਮ ਲਿਆ ਸੀ। ਉਹਦੇ ਚਿਹਰੇ 'ਤੇ ਰੁਸ਼ਨਾਈ ਸੀ। ਭਾਈ ਲਾਲੋ ਵੀ ਛਿਨ ਵਿੱਚ ਚਾਨਣ ਹੋ ਗਿਆ ਸੀ, ਜਦੋਂ ਕਿ ਉਸ ਨੇ ਦੀਵਾ।
ਨਹੀਂ ਸੀ ਸਜਾਇਆ। ਉਹ ਕਾਹਲੀ ਨਾਲ ਉੱਠਿਆ, ਚਰਨੀਂ ਜਾ ਡਿੱਗਾ। ਚਰਨ ਧੂੜ ਲੈ ਕੇ ਮੱਥੇ ਨੂੰ ਲਾਈ, ਅੱਖਾਂ ਉੱਤੇ ਮਲੀ। ਅੱਖਾਂ ਖੁੱਲ੍ਹ ਗਈਆਂ, ਹਿਰਦਾ ਬਾਗੋ-ਬਾਗ ਹੋ ਗਿਆ। ਹਿਰਦੇ ਵਿੱਚ ਤਾਂਘ ਭੁੱਖ ਮਿਟ ਗਈ। ਚਰਨਾਂ 'ਤੇ ਮੱਥਾ ਚੁੱਕਣ ਨੂੰ ਜੀਅ ਨਾ ਕੀਤਾ। ਭਾਈ ਲਾਲੋ ਉੱਠ, ਸਤਿ ਕਰਤਾਰ ਕਹੋ, ਆਪਾਂ ਚਿਰਾਂ ਤੋਂ ਵਿਛੜੇ ਮਿਲੇ ਹਾਂ। ਬੈਰਾਗ ਦੀ ਥਾਂ ਬਚਨ ਬਿਲਾਸ ਕਰੀਏ। ਨਾਲ ਅੰਮੀ ਅਸੀਂ ਭੁੱਖੇ ਹਾਂ, ਦੂਰੋਂ ਪੰਧ ਕਰਕੇ ਆਏ ਹਾਂ, ਰੋਟੀ ਖਵਾ। ਇਉਂ ਆਖ ਕੇ ਰੱਬੀ ਨੂਰ ਨੇ ਭਾਈ ਲਾਲੋ ਦੀ ਬਾਂਹ ਫੜ ਕੇ ਉਸ ਨੂੰ ਉੱਪਰ ਉਠਾਇਆ। ਭਾਈ ਲਾਲੋ ਉੱਠਿਆ। ਮੇਰੇ ਧੰਨ ਭਾਗ, ਤੁਸੀਂ ਆ ਗਏ। ਉਡੀਕਦਿਆਂ ਅੱਧੀ ਆਯੂ ਚਲੀ ਗਈ। ਦਿਲ ਤੜਫਦਾ ਰਿਹਾ, ਖੂਹ ਪੈਂਦੀ ਰਹੀ। ਮੇਰੇ ਭਗਵਾਨ ਅੱਜ ਆ ਗਏ। ਧੰਨੇ ਭਗਤ ਵਾਂਗ ਮੇਰੀਆਂ ਆਸ਼ਾਂ ਪੂਰੀਆਂ ਕਰ ਦਿੱਤੀਆਂ। ਮੇਰੇ ਲਾਲਨ ਗੋਪਾਲਣ ਆਓ, ਬੈਠੋ, ਮੇਰੀ ਇਸ ਛੰਨ ਨੂੰ ਭਾਗ ਲਾਓ। ਦਰਸ਼ਨ ਕਰਕੇ ਸੱਚਮੁੱਚ ਭਾਈ ਲਾਲੋ ਮਸਤਾਨਾ ਹੋ ਗਿਆ। ਉਹ ਖੁਸ਼ੀ ਵਿੱਚ ਕੰਨਾ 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 ਬੋਲ ਗਿਆ। ਮਸਤਾਨਾ ਹੁੰਦਾ ਵੀ ਕਿਉਂ ਨਾ? ਜਗਤ ਮਾਲਕ ਪੁਰਖ ਪਰਮਾਤਮਾ ਨਿਰੰਕਾਰੀ ਜੋਤ ਗੁਰੂ ਨਾਨਕ ਜੀ ਉਸ ਦੇ ਘਰ ਆਏ ਸਨ, ਨਾਲ ਬਾਲਾ ਤੇ ਮਰਦਾਨਾ ਜੀ। ਰਾਮ ਤੀਰਥ ਤੋਂ ਤੁਰ ਕੇ ਗੁਰੂ ਜੀ ਨੇ ਦਰਿਆ ਰਵੀ ਪਾਰ ਕੀਤਾ। ਰਾਹ ਵਿੱਚ ਕਈ ਜਗਿਆਸੂਆਂ ਨੂੰ ਤਾਰਦੇ ਹੋਏ ਏਮਨਾਬਾਦ ਪਹੁੰਚ ਗਏ। ਸਿੱਧੇ ਭਾਈ ਲਾਲੋ ਦੇ ਘਰ ਗਏ। ਜਿਵੇਂ ਪਹਿਲਾਂ ਤੋਂ ਜਾਣੂ ਸਨ। ਮੁੱਢ ਤੋਂ ਹੀ ਅਮਰ ਸਾਧ ਸੀ। ਅੰਤਰਜਾਮੀ ਨੇ ਕਿਸੇ ਕੋਲ ਲਾਲੋ ਦਾ ਵਾੜਾ ਨਹੀਂ ਪੁੱਛਿਆ। ਵੱਡੇ ਕਸਬੇ ਵਿੱਚੋਂ ਦੀ ਲੰਘ ਕੇ ਇੰਜ ਵਾਹੋ-ਦਾਹੀ ਸਿੱਧੇ ਤੁਰੇ ਆਏ, ਜਿਵੇਂ ਕਈ ਵਾਰ ਅੱਗੇ ਆਏ ਹੁੰਦੇ ਨੇ ਤੇ ਇਸੇ ਸ਼ਹਿਰ ਤੇ ਪਰਗਾਣੇ ਦਾ ਵਸਨੀਕ ਹੁੰਦੇ ਹਨ। ਗੁਰੂ ਨਾਨਕ ਦੇਵ ਜੀ ਲੰਮਾ ਪੰਧ ਕਰਕੇ ਆਏ ਸਨ। ਭੋਜਨ ਛਕਿਆਂ ਚਿਰ ਹੋ ਹੋ ਚੁੱਕਾ ਸੀ। ਮਰਦਾਨੇ ਨੂੰ ਭੁੱਖ ਨੇ ਵਿਆਕੁਲ ਕਰ ਦਿੱਤਾ ਸੀ। ਘਰ ਆਏ ਪ੍ਰਾਹੁਣਿਆਂ ਨੂੰ ਭਾਈ ਲਾਲੋ ਨੇ ਪ੍ਰਸ਼ਾਦਾ ਛਕਾਇਆ ਸੀ। ਇੱਕ ਨਿਵੇਕਲੀ ਥਾਂ ਗਊ ਗੋਬਰ ਦਾ ਪੋਚਾ ਫੇਰ ਕੇ ਚੌਂਕਾ ਬਣਾਇਆ। ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ, ਚੌਂਤਰੇ ਉੱਤੇ ਬੈਠ ਕੇ ਪ੍ਰਸ਼ਾਦਾ ਛਕੋ। ਗੁਰੂ ਜੀ ਨੇ ਉੱਤਰ ਦਿੱਤਾ, ਸਾਰੀ ਧਰਤੀ ਸੁੱਚੀ ਹੈ। ਇਹ ਚੌਂਤਰਾ ਜਿੱਥੇ ਬੈਠਾ ਹਾਂ, ਇੱਥੇ ਹੀ ਪ੍ਰਸ਼ਾਦਾ ਲੈ ਆਓ। ਬਿਨਾਂ ਕਿਸੇ ਉੱਤਰ ਦਿੱਤੇ ਦੇ ਤਿੰਨਾਂ ਨੂੰ ਆਦਰ ਨਾਲ ਬਿਠਾ ਕੇ ਭਾਈ ਲਾਲੋ ਜੀ ਨੇ ਕੋਧਰੇ ਦੀਆਂ ਰੋਟੀਆਂ ਪਰੋਸ ਦਿੱਤੀਆਂ। ਜਦੋਂ ਮਰਦਾਨੇ ਰੋਟੀ ਵੱਲ ਵੇਖਿਆ ਤਾਂ ਉਸ ਦੀ ਭੁੱਖ ਮਰ ਗਈ। ਉਹ ਲੱਕੜ ਵਾਂਗ ਸੁੱਕੀਆਂ ਸਨ। ਗੁਰੂ ਜੀ ਦਾ ਬਚਪਨ ਦਾ ਸਾਥੀ ਸੀ। ਗੱਲ੍ਹਾਂ ਖੁੱਲ੍ਹੀਆਂ ਤੇ ਸੰਘਾਂ ਲੱਥੀਆਂ ਹੋਈਆਂ ਸਨ। ਉਹ ਚੁੱਪ ਨਾ ਰਹਿ ਸਕਿਆ। "ਮੈਂ ਆਖਿਆ ਜੀ, ਇਸ ਵੱਡੇ ਸ਼ਹਿਰ ਵਿੱਚ ਕਈ ਅਮੀਰ ਵੱਸਦੇ ਨੇ, ਕਈ ਸਾਧੂਆਂ ਦੇ ਡੇਰੇ ਵੀ ਹੋਣਗੇ। ਇਸ ਗਰੀਬ ਵਾੜੇ ਹੀ ਵੜਨਾ ਸੀ? ਇਹ ਰੋਟੀਆਂ ਖਾ ਕੇ ਕੀ ਤੁਰੇ ਫਿਰਾਂਗੇ?" "ਮਰਦਾਨਿਆ, ਸਾਰੇ ਅੰਨ ਪਰਮਾਤਮਾ ਨੇ ਪੈਦਾ ਕੀਤੇ ਹਨ, ਸਾਰੇ ਮਨੁੱਖਾਂ ਦੇ ਜੀਆਂ ਦੇ ਖਾਣ ਵਾਸਤੇ। ਰਤਾ ਕੁ ਬੁਰਕੀ ਮੂੰਹ ਪਾ ਕੇ ਦੇਖ, ਕੀ ਸਵਾਦ ਆਉਂਦਾ ਹੈ। ਇਹ ਧਰਮ ਕਿਰਤ ਦੀ ਰੋਟੀ ਹੈ, ਨਿਰਾ ਅੰਮ੍ਰਿਤ ਹੈ। ਜੋ ਕੋਈ ਸ਼ਰਧਾ ਨਾਲ ਛਕੇ ਛਕਾਏ, ਛਕ ਲੈਣਾ ਚਾਹੀਦਾ ਹੈ, ਕਿੰਤੂ ਕਰਨ ਦੀ ਲੋੜ ਨਹੀਂ।" ਮਾਲਕ ਦਾ ਹੁਕਮ ਸੀ। ਮਰਦਾਨੇ ਨੂੰ ਮੰਨਣਾ ਪਿਆ। ਸੱਚਮੁੱਚ ਜਦੋਂ ਮਰਦਾਨੇ ਨੇ ਰੋਟੀ ਨਾਲੋਂ ਬੁਰਕੀ ਤੋੜ ਕੇ ਮੂੰਹ ਪਾਈ ਤਾਂ ਦੰਦਾਂ ਹੇਠਾਂ ਚਿੱਥੀ ਤਾਂ ਉਸ ਨੂੰ ਨਿਰਾਲਾ ਹੀ ਸਵਾਦ ਆਇਆ। ਓਨਾ ਸਵਾਦ ਛੱਤੀ ਪ੍ਰਕਾਰ ਦੇ ਭੋਜਨ ਖਾਧਿਆਂ ਵੀ ਸ਼ਾਇਦ ਨਾ ਆਵੇ। ਉਹ ਤਿੰਨੇ ਰੋਟੀਆਂ ਖਾ ਗਿਆ ਤੇ ਚੌਥੀ ਰੋਟੀ ਮੰਗ ਲਈ। ਭਾਈ ਲਾਲੋ ਨੇ ਜਦੋਂ ਚੌਥੀ ਰੋਟੀ ਉਹਦੇ ਹੱਥ ਉੱਤੇ ਰੱਖੀ ਤਾਂ ਗੁਰੂ ਜੀ ਨੇ ਮਰਦਾਨੇ ਵੱਲ ਦੇਖਿਆ। ਉਸ ਦੇਖਣ ਤੋਂ ਮਰਦਾਨਾ ਮਨੋਭਾਵਨਾ ਨੂੰ ਤਾੜ ਗਿਆ ਤੇ ਮਰਦਾਨਾ ਉੱਤਰ ਦਿੱਤਾ, "ਦਾਤਾ, ਤੇਰੀਆਂ ਤੂੰ ਹੀ ਜਾਣ, ਮੈਨੂੰ ਕੁਝ ਭੇਦ ਨਹੀਂ ਆਉਂਦਾ। ਇਹ ਕੋਧਰੇ ਦੀ ਰੋਟੀ ਹੈ ਜਾਂ ਕਿਸੇ ਹੋਰ ਉੱਤਮ ਅਨਾਜ ਦੀ?" ਪ੍ਰੇਮ ਤੇ ਸ਼ਰਧਾ ਗੁਰੂ ਜੀ ਦਾ ਉੱਤਰ ਸੀ। ਭੋਜਨ ਛਕਿਆ ਗਿਆ, ਹੱਥ ਸੁੱਚੇ ਕੀਤੇ ਗਏ, ਛੰਨ ਦਾ ਇੱਕ ਪਾਸਾ ਸਾਰ ਹੀ ਕਰਕੇ ਆਸਣ ਲਾਏ ਗਏ। ਆਸਣਾਂ ਉੱਤੇ ਬਿਰਾਜੇ ਤੇ ਬਚਨ ਬਿਲਾਸ ਹੋਣ ਲੱਗੇ। ਭਾਈ ਲਾਲੋ ਦੀਆਂ ਅਜ਼ਲੀ ਭੁੱਖਾਂ ਦੂਰ ਹੋਣ ਲੱਗੀਆਂ। ਉਹ ਨਿਰਾਲਾ ਹੋਣ ਲੱਗਾ, ਨਿਹਾਲ ਹੋਣ ਲੱਗਾ। ਸਾਰੇ ਰਲ ਕੇ ਇੱਕ ਨਿਰਾਲੀ ਧੁਨ ਵਿੱਚ ਸਤਿ ਕਰਤਾਰ, ਸਤਿ ਕਰਤਾਰ ਦਾ ਜਾਪ ਕਰਦੇ ਰਹੇ। ਮਰਦਾਨਾ ਰਬਾਬ ਵਜਾਈ ਗਿਆ। ਭਾਈ ਲਾਲੋ ਦੀ ਘਾਸ ਫੂਸ ਦੀ ਛੰਨ ਵਿੱਚ ਨਿਰੰਕਾਰੀ ਕੀਰਤਨ ਹੋ ਰਿਹਾ ਸੀ, ਜਿਸ ਕੀਰਤਨ ਨੂੰ ਸੁਣਿਆਂ ਕਈ ਜਨਮਾਂ ਦੀ ਆਤਮਾ ਨੂੰ ਲੱਗੀ ਮੈਲ ਦੂਰ ਹੋ ਰਹੀ ਸੀ। ਕਿੰਨੀ ਰਾਤ ਤੱਕ ਕੀਰਤਨ ਹੁੰਦਾ ਰਿਹਾ। ਮਿੱਥੇ ਨਿੱਤ ਕਰਮ ਅਨੁਸਾਰ ਗੁਰੂ ਜੀ ਤੜਕੇ ਉੱਠੇ, ਤਾਰਿਆਂ ਦੀ ਲੋਅ ਵਿੱਚ ਸੁਚੇਤੇ ਗਏ। ਕਾਦਰ ਕੁਦਰਤ ਨੂੰ ਤੱਕਿਆ। ਬਾਹਰੋਂ ਆਏ ਇਸ਼ਨਾਨ ਕਰਨ ਪਿੱਛੋਂ ਆਸਣ ਕਰਨ ਉੱਤੇ ਚੌਂਕੜਾ ਮਾਰਿਆ ਤੇ ਅਕਾਲ ਪੁਰਖ ਨਾਲ ਲਿਵ ਜੋੜ ਕੇ ਸਮਾਧੀ ਲਾ ਕੇ ਬੈਠ ਗਏ। ਜਦੋਂ ਸੂਰਜ ਚੜ੍ਹਨ ਦਾ ਵੇਲਾ ਹੋਇਆ ਤਾਂ ਮਰਦਾਨੇ ਵੱਲ ਇਸ਼ਾਰਾ ਕੀਤਾ ਕਿ ਉਹ ਰਬਾਬ ਵਜਾਵੇ।
ਵਜਾਇਆ ਰਬਾਬ, ਕੀਰਤਨ ਸ਼ੁਰੂ ਹੋਇਆ। ਰੱਬੀ ਬਾਣੀ ਉਚਾਰੀ ਗਈ। ਉਹ ਬਾਣੀ ਜੋ ਕਲਯੁੱਗ ਵਿੱਚ ਜੀਵਾਂ ਦੇ ਭਵ ਸਾਗਰ ਵਿੱਚੋਂ ਪਾਰ ਉਤਾਰਨ ਕਰਨ ਵਾਸਤੇ ਇੱਕ ਜਹਾਜ਼ ਹੈ। ਕਲਿਆਣਕਾਰੀ ਬਾਣੀ। ਪਰਮਾਤਮਾ ਨੂੰ ਸਨਮੁਖ ਸਮਝ ਕੇ ਬੇਨਤੀ ਕੀਤੀ। ਆਪੇ ਕਰੇ ਸਾਚਾ ਲੱਖ ਅਪਾਰ, ਹਉ ਪਾਪੀ ਤੂੰ ਬਖਸ਼ਣਹਾਰ। ਤੇਰਾ ਭਾਣਾ ਸਭ ਕੁਛ ਹੋਵੇ, ਮਨ ਹਠ ਕੀਚੇ ਅੰਤ ਵਿਗੋਵੇ। ਰਹਾਉ। ਮਨਮੁਖ ਕੀ ਮਤ ਕੂੜ ਵਿਆਪੀ, ਬਿਨ ਹਰਿ ਸਿਮਰਨ ਪਾਪ ਸੰਤਾਪੀ। ਦੁਰਮਤਿ ਤਿਆਗ ਲਾਹਾ ਕਿਛ ਲੇਵੋ, ਜੋ ਉਪਜੇ ਸੋ ਅਲਖ ਅਪੇਵੋ। ਐਸਾ ਹਮਰਾ ਸਖਾ ਸੁਹਾਈ, ਗੁਰ ਹਰਿ ਮਿਲਿਆ ਭਗਤ ਦ੍ਰਿੜਾਈ। ਸਗਲੀ ਸਉਦੀ ਤੋਟਾ ਆਵੇ, ਨਾਨਕ ਰਾਮ ਨਾਮ ਮਨ ਭਾਵੇ। ਭਾਵ ਹੇ ਅਕਾਲ ਪੁਰਖ, ਤੂੰ ਸੱਚਾ ਹੈ, ਤੇਰਾ ਭੇਦ ਨਹੀਂ ਪਾਇਆ ਜਾ ਸਕਦਾ। ਹੇ ਮਹਾਨ ਸ਼ਕਤੀਮਾਨ, ਜੇ ਤੂੰ ਚਾਹੇ ਸੋ ਆਪੇ ਕਰਦਾ ਹੈ। ਤੇਰੀ ਇੱਛਾ ਨਾਲ ਸਭ ਕੁਛ ਹੁੰਦਾ ਹੈ। ਜੋ ਅਸੀਂ ਕੰਮ ਕਰਦੇ ਹਾਂ, ਉਹ ਸਾਡੇ ਵਾਸਤੇ ਸੁੱਖਾਂ ਦਾ ਹੀ ਕਾਰਨ ਹੁੰਦੇ ਨੇ। ਤੈਨੂੰ ਭੁੱਲ ਕੇ ਮਨਮੁਖ ਹੋ ਗਏ ਹਾਂ, ਝੂਠ ਦਾ ਪਸਾਰਾ ਹੈ। ਤੇਰਾ ਹੀ ਸਿਮਰਨ ਤੋਂ ਬਿਨਾਂ ਪਾਪਾਂ ਦੇ ਸੇਕ ਨਾਲ ਆਤਮਾ ਸੜ ਰਹੀ ਹੈ। ਅਸੀਂ ਆਖਦੇ ਹਾਂ, ਹੇ ਮਨ ਮਨੁੱਖ, ਕੁਕਰਮਾਂ ਨੂੰ ਛੱਡ ਕੇ ਈਸ਼ਵਰ ਦਾ ਸਿਮਰਨ ਕਰੋ। ਕੁਝ ਖੱਟ ਕੇ ਖੱਟ ਜੇ ਵੀ ਦ੍ਰਿਸ਼ਟਮਾਨ ਸੰਸਾਰ ਹੈ, ਇਹ ਸਾਰਾ ਪਰਮਾਤਮਾ ਦਾ ਗੁਪਤ ਰੂਪ ਹੈ। ਭਾਵ ਦਿਸਣ ਨੂੰ ਹੋਰ ਤੇ ਅਸਲ ਵਿੱਚ ਹੋਰ ਹੈ। ਇਹੋ ਜਿਹਾ ਸਾਡਾ ਮਿੱਤਰ ਹੈ ਜੋ ਮੁਕਤੀ ਬਖਸ਼ਦਾ ਹੈ, ਪਰ ਉਹ ਮਿਲਿਆ ਤਾਂ ਹੈ ਜਦੋਂ ਗੁਰੂ ਨੇ ਅਸਾਂ ਉੱਤੇ ਮਿਹਰ ਕੀਤੀ ਹੈ। ਮਾਝਾਵਾਦੀ ਜਗਤ ਵਿੱਚ ਜੋ ਦੁਨਿਆਵੀ ਲੋੜਾਂ ਦੇ ਸੌਦੇ ਕਰਦੇ ਹਾਂ, ਉਹਨਾਂ ਸੌਦਿਆਂ ਵਿੱਚ ਅਸਾਂ ਨੂੰ ਘਾਟਾ ਪੈਂਦਾ ਹੈ। ਇਸੇ ਵਾਸਤੇ ਤੇਰੇ ਬੰਦੇ ਨਾਨਕ ਨੂੰ ਤੇਰਾ ਨਾਮ ਰਾਮ ਹੀ ਚੰਗਾ ਲੱਗਦਾ ਹੈ। ਇਸੇ ਦੇ ਜਪਣ ਵਿੱਚ ਹੀ ਆਤਮਾ ਨੂੰ ਸੱਚ ਸ਼ਾਂਤੀ ਹਾਸਲ ਹੁੰਦੀ ਹੈ। ਸੈਦਪੁਰ ਏਮਨਾਬਾਦ ਸ਼ਹਿਰ ਵਿੱਚ ਤੇ ਚੌਗਿਰਦੇ ਪੰਡਤਾਂ ਮੌਲਵੀਆਂ ਦਾ ਬਹੁਤ ਜ਼ੋਰ ਸੀ। ਆਮ ਜਨਤਾ ਨੂੰ ਭਰਮ ਵਿੱਚ ਸੁੱਟ ਕੇ ਸੁੱਟ ਕੇ ਲੁੱਟੀ ਜਾਂਦੇ ਸਨ। ਗੁਰੂ ਜੀ ਨੇ ਆਪਣੇ ਚਿੱਤ ਨਾਲ ਫੈਸਲਾ ਕੀਤਾ ਕਿ ਸੈਦਪੁਰ ਵਿੱਚ ਰਹਿ ਕੇ ਲੋਕਾਂ ਦਾ ਭਰਮ ਦੂਰ ਕੀਤੇ ਜਾਣ। ਅੱਜ ਇੱਥੇ ਹੀ ਸਮਾਪਤ ਕਰਦੇ ਹਾਂ, ਕੱਲ੍ਹ ਨੂੰ ਫੇਰ ਸ਼ੁਰੂ ਕਰਾਂਗੇ। ਜੇ ਕੋਈ ਬੋਲਣ ਵਿੱਚ ਗਲਤੀ ਹੋ ਗਈ ਹੋਵੇ, ਆਪਦੀ ਬੱਚੇ ਅਣਜਾਣ ਕਰਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਸੇਵਾ ਕਰਨ ਦਾ ਬਲ ਬਖਸ਼ਣਾ, ਸਿਰ 'ਤੇ ਹੱਥ ਰੱਖਣਾ, ਆਪਦੀ ਕਿਰਪਾ ਹੋਣੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।